ਕਿਨੋ ਕਿਨੋ ਸਰਕਾਰ ਦੇ ਦਰਸ਼ਨ ਤਾਰ ਗਏ ਨੇ। ਜਿਹੜੇ ਜਿਹੜੇ ਕਹਿੰਦੇ ਅਸੀਂ ਜਿੱਦਣ ਦਾ ਬਾਪੂ ਜੀ ਤੇਰਾ ਦਰ ਮੱਲਿਆ ਉਦਣ ਦਾ ਸਾਡਾ ਕੋਈ ਕੰਮ ਨਹੀਂ ਰੁਕਿਆ, ਇਸ ਲਈ ਕਹਿ ਰਿਹਾ। ਕੁਝ ਬੋਲ ਕੇ ਐਸੇ ਜੋ ਸੀਨਾ ਠਰ ਗਏ, ਲਾਲ ਬਾਦਸ਼ਾਹ ਦੇ ਦਰਸ਼ਨ ਤਾਂ ਸੰਗਤ ਨੂੰ ਤਾਰ ਗਏ।
ਅੱਜ ਦਾ ਦਰਸ਼ਨ ਤਾਂ ਸਾਰੇ ਜੱਗ ਨੂੰ ਤਾਰ ਗਏ।
ਲਾਲ ਬਾਦਸ਼ਾਹ ਦੇ ਦਰਸ਼ਨ ਤਾਂ ਸੰਗਤ ਨੂੰ ਤਾਰ ਗਏ।
ਲਾਲ ਬਾਦਸ਼ਾਹ ਦੇ ਦਰਸ਼ਨ ਤਾਂ ਸੰਗਤਾਂ ਨੂੰ ਤਾਰ ਗਏ।
ਹਾਂ, ਲਾਲ ਬਾਦਸ਼ਾਹ ਦੇ ਦਰਸ਼ਨ ਤਾਂ ਇਹ ਸੰਗਤ ਨੂੰ ਤਾਰ ਗਏ।
ਲਾਲ ਬਾਦਸ਼ਾਹ ਦੇ ਦਰਸ਼ਨ ਤਾਂ ਸਾਰੀ ਸੰਗਤ ਨੂੰ ਤਾਰ ਗਏ।
ਕੁਝ ਬੋਲ ਕੇ ਐਸੇ ਜੋ ਸੀਨਾ ਠਰ ਗਏ, ਲਾਲ ਬਾਦਸ਼ਾਹ ਦੇ ਦਰਸ਼ਨ ਤਾਂ ਸੰਗਤ ਨੂੰ ਤਾਰ ਗਏ। ਦਰਸ਼ਨ ਤਾਂ
ਸੰਗਤ ਨੂੰ ਤਾਰ ਗਏ। ਲਾਲ ਬਾਦਸ਼ਾਹ ਦੇ ਦਰਸ਼ਨ ਤਾਂ ਸੰਗਤ ਨੂੰ ਤਾਰ ਗਏ।
ਲਾਲ ਬਾਦਸ਼ਾਹ ਦੇ ਦਰਸ਼ਨ ਤਾਂ ਸੰਗਤ ਨੂੰ ਤਾਰ ਗਏ।
ਲਾਲ ਬਾਦਸ਼ਾਹ ਦੇ ਦਰਸ਼ਨ ਤਾਂ ਸੰਗਤ ਨੂੰ ਤਾਰ ਗਏ।
ਉਹਦਾ ਹੱਲ ਕਰ ਦਿੰਦੇ ਆ, ਉਹਦਾ ਹੱਲ ਕਰ ਦਿੰਦੇ ਆ ਜਿਹਦਾ ਕੋਈ ਹੱਲ ਨਹੀਂ ਆ। ਲਾਲ ਬਾਦਸ਼ਾਹ ਦੇ ਬੱਚਿਆਂ ਮਾੜੀ ਮੋਟੀ ਗੱਲ ਨਹੀਂ ਆ।
ਲਾਲ ਬਾਦਸ਼ਾਹ ਦੇ ਬੱਚੇ ਆ ਮਾੜੀ ਮੋਟੀ ਗੱਲ ਨਹੀਂ।
ਲਾਲ ਬਾਦਸ਼ਾਹ ਦੇ ਬੱਚਿਆਂ ਮਾੜੀ ਮੋਟੀ ਗੱਲ ਨਹੀਂ।
ਲਾਲ ਬਾਦਸ਼ਾਹ ਦੇ ਬੱਚੇ ਆ ਮਾੜੀ ਮੋਟੀ ਗੱਲ ਨਹੀਂ।
ਉਹਦਾ ਹੱਲ ਕਰ ਦਿੰਦੇ ਆ, ਉਹਦਾ ਹੱਲ ਕਰ ਦਿੰਦੇ ਆ ਜਿਹਦਾ ਕੋਈ ਹੱਲ ਨਹੀਂ ਆ। ਲਾਲ ਬਾਦਸ਼ਾਹ ਦੇ ਬੱਚਿਆਂ ਮਾੜੀ ਮੋਟੀ ਗੱਲ ਨਹੀਂ ਆ।
ਲਾਲ ਬਾਦਸ਼ਾਹ ਦੇ ਬੱਚੇ ਆ ਮਾੜੀ ਮੋਟੀ ਗੱਲ ਨਹੀਂ।
ਲਾਲ ਬਾਦਸ਼ਾਹ ਦੇ ਬੱਚਿਆਂ ਮਾੜੀ ਮੋਟੀ ਗੱਲ ਨਹੀਂ।
ਲਾਲ ਬਾਦਸ਼ਾਹ ਦੇ ਬੱਚੇ ਆ ਮਾੜੀ ਮੋਟੀ
ਗੱਲ ਨਹੀਂ। ਓ
ਗੁਸਤਾਖੀ ਲਈ ਮਾਫੀ ਹੈ। ਔਰ ਇੱਕ ਜ਼ਰੂਰੀ ਅਨਾਉਂਸਮੈਂਟ ਹੈ ਜੀ, ਇੱਕ ਇਨੋਵਾ ਗੱਡੀ ਜਿਹੜੀ ਆ PV 31 J 4128, ਜਿਸ ਕਿਸੇ ਦੀ ਵੀ ਹੈਗੀ ਸਾਈਡ ਤੇ ਕਰ ਲਓ। ਪਿੱਛੇ ਦਲਵੀਰ ਭਾਜੀ ਦੀ ਗੱਡੀ ਉਹਨਾਂ ਨੇ ਕੱਢਣੀ ਹੈ। ਇੱਕ ਮਿੰਟ, ਇੱਕ ਮਿੰਟ ਖਾਨ ਸਾਹਿਬ, 2 ਮਿੰਟ ਦਿਓ। PV 31 J 4128 Innova car ਹੈ ਜੀ, ਜਿਸ ਕਿਸੇ ਦੀ ਵੀ ਹੈਗੀ ਜ਼ਰੂਰ ਸਾਈਡ ਤੇ ਕਰ ਲਓ। ਔਰ ਉਹਦੇ ਅੱਗੇ ਹੈ PV 010 EB 4786, 786 number ਗੱਡੀ ਹੈ, ਜਿਸ ਕਿਸੇ ਦੀ ਵੀ ਹੈਗੀ ਸਾਈਡ ਤੇ ਜ਼ਰੂਰ ਕਰ ਲਓ। ਠੀਕ ਹੈ ਜੀ, ਓਕੇ। ਆਓ ਸਾਡਾ ਵੀਰ ਕਲੇਰ ਸਾਹਿਬ
ਆਜੋ।
ਬੋਲ ਸੱਚੇ ਦਰਬਾਰ ਕੀ। ਬਾਪੂ ਲਾਲ ਬਾਦਸ਼ਾਹ ਦੇ ਬੱਚੇ ਕਿੱਦਾਂ ਦੇ ਆ? ਸਰਕਾਰਾਂ ਦੇ ਮੁਰੀਦ ਕਿੱਦਾਂ ਦੇ ਆ? ਜੇ ਉਹ ਚਾਹਣ ਤਾਂ ਜੇ ਦਿਨ ਆ ਤਾਂ ਦਿਨ ਹੀ ਆ, ਜੇ ਰਾਤ ਆ ਤਾਂ ਰਾਤ ਹੀ ਆ। ਜੇ ਉਹ ਚਾਹਣ ਤੇ ਉਹਨਾਂ ਦੇ ਮੁਰੀਦ ਕਿੱਦਾਂ ਦੇ ਆ, ਉਹਨਾਂ ਦੇ ਸ਼ਾਗਿਰਦ ਕਿੱਦਾਂ ਦੇ ਆ? ਜੜ੍ਹਾਂ ਪੁੱਟ ਵੀ ਸਕਦੇ ਆ, ਇਹ ਲਾ ਵੀ ਸਕਦੇ ਆ, ਹੰਕਾਰ ਦੇ ਮਹਿਲਾਂ ਨੂੰ ਇਹ ਢਾਹ ਵੀ ਸਕਦੇ ਆ।
ਹੰਕਾਰ ਦੇ ਮਹਿਲਾਂ ਨੂੰ ਇਹ ਢਾਹ ਵੀ ਸਕਦੇ ਆ, ਹੰਕਾਰ ਦੇ ਮਹਿਲਾਂ ਨੂੰ ਇਹ ਢਾਹ ਵੀ ਸਕਦੇ ਆ।
ਜੜ੍ਹਾਂ ਪੁੱਟ ਵੀ ਸਕਦੇ ਆ, ਇਹ ਲਾ ਵੀ ਸਕਦੇ ਆ, ਹੰਕਾਰ ਦੇ ਮਹਿਲਾਂ ਨੂੰ ਇਹ ਢਾਹ ਵੀ ਸਕਦੇ ਆ। ਬੱਲੂ ਭਾਜੀ,
ਹੰਕਾਰ ਦੇ ਮਹਿਲਾਂ ਨੂੰ ਇਹ ਢਾਹ ਵੀ ਸਕਦੇ ਆ, ਮਹਿਲਾਂ ਨੂੰ ਇਹ ਢਾਹ ਵੀ ਸਕਦੇ ਆ।
ਹੰਕਾਰ ਦੇ ਜਿਹਨੂੰ ਥਾਪੀ ਦੇ ਦੇਵਣ, ਜਿਹਨੂੰ ਥਾਪੀ ਦੇ ਦੇਵਣ, ਉਹਦਾ ਕੋਈ ਗੱਲ ਨਹੀਂ ਆ। ਲਾਲ ਬਾਦਸ਼ਾਹ ਦੇ ਬੱਚਿਆਂ ਮਾੜੀ ਮੋਟੀ ਗੱਲ ਨਹੀਂ।
ਲਾਲ ਬਾਦਸ਼ਾਹ ਦੇ ਬੱਚਿਆਂ ਮਾੜੀ ਮੋਟੀ ਗੱਲ ਨਹੀਂ।
ਮਨੀ ਸਾਈਂ ਦੇ ਬੱਚਿਆਂ
ਮਾੜੀ ਮੋਟੀ ਗੱਲ ਨਹੀਂ।
ਮਨੀ ਸਾਈਂ ਦੇ ਬੱਚਿਆਂ ਮੋਟੀ ਗੱਲ ਨਹੀਂ। ਓ ਕਿ ਦਾਤਾ ਸਰਕਾਰ ਮੈਂ ਕਿਹੜੇ, ਕਿ ਪਰਮਾਤਮਾ ਮੈਂ ਕਿਹੜੇ ਘਰੇ ਜਾਵਾਂ? ਜੇ ਮੈਂ ਇੱਧਰ ਆਉਣਾ ਇੱਧਰ ਵੀ ਘਰ ਮੇਰੇ ਯਾਰ ਦਾ, ਜੇ ਮੈਂ ਉੱਧਰ ਵੀ ਜਾਣਾ ਉੱਧਰ ਵੀ ਘਰ ਮੇਰੇ ਯਾਰ ਦਾ। ਇਸ ਲਈ ਕਹਿ ਰਿਹਾ, ਕਿਹੜੇ ਘਰ ਜਾਵਾਂ ਇਹੋ ਖੜਾ ਮੈਂ ਵਿਚਾਰਦਾ।
ਕਿਹੜੇ ਘਰ ਜਾਵਾਂ ਇਹੋ ਖੜਾ ਮੈਂ ਵਿਚਾਰਦਾ।
ਹਾਂ, ਕਿਹੜੇ ਘਰ ਜਾਵਾਂ ਇਹੋ ਖੜਾ ਮੈਂ ਵਿਚਾਰਦਾ।
ਕਿਹੜੇ ਘਰ ਜਾਵਾਂ ਇਹੋ ਖੜਾ ਮੈਂ ਵਿਚਾਰਦਾ।
ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ।
ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ।
ਹਾਂ, ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ।
ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ।
ਯਾਰ ਵੱਲ ਜਾਵਾਂ ਤੇ ਉਹ ਸਿੱਧੇ ਮੂੰਹ ਬੁਲਾਉਂਦਾ ਨਹੀਂ।
ਯਾਰ ਵੱਲ ਜਾਵਾਂ ਤੇ ਉਹ ਸਿੱਧੇ ਮੂੰਹ ਬੁਲਾਉਂਦਾ ਨਹੀਂ।
ਹਾਂ, ਯਾਰ ਵੱਲ ਜਾਵਾਂ ਤੇ ਉਹ ਸਿੱਧੇ ਮੂੰਹ ਬੁਲਾਉਂਦਾ ਨਹੀਂ।
ਯਾਰ ਵੱਲ ਜਾਵਾਂ ਤੇ ਉਹ ਸਿੱਧੇ ਮੂੰਹ ਬੁਲਾਉਂਦਾ ਨਹੀਂ।
ਯਾਰ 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 ਵੱਲ ਜਾਵਾਂ ਤੇ ਉਹ ਸਿੱਧੇ ਮੂੰਹ ਬੁਲਾਉਂਦਾ ਨਹੀਂ।
ਯਾਰ ਵੱਲ ਜਾਵਾਂ ਤੇ ਉਹ ਸਿੱਧੇ ਮੂੰਹ ਬੁਲਾਉਂਦਾ ਨਹੀਂ।
ਹਾਂ, ਰੱਬ ਵੱਲ ਜਾਵਾਂ ਤੇ ਉਹ ਸਾਹਮਣੇ ਵੀ ਆਉਂਦਾ ਨਹੀਂ। ਰੱਬ ਸਾਹਮਣੇ ਵੀ ਆਉਂਦਾ ਨਹੀਂ। ਰੱਬ ਵੱਲ ਜਾਵਾਂ ਤੇ ਉਹ ਸਾਹਮਣੇ ਵੀ ਆਉਂਦਾ ਨਹੀਂ।
ਉਹ ਰੱਬ ਵੱਲ ਜਾਵਾਂ ਤੇ ਉਹ ਸਾਹਮਣੇ ਵੀ ਆਉਂਦਾ ਨਹੀਂ।
ਦੋਵਾਂ ਵਿੱਚੋਂ ਕੋਈ ਮੈਨੂੰ ਡੁੱਬਦਾ ਨਾ ਤਾਰਦਾ।
ਦੋਵਾਂ ਵਿੱਚੋਂ ਕੋਈ ਮੈਨੂੰ ਡੁੱਬਦਾ ਨਾ ਤਾਰਦਾ।
ਹਾਂ, ਦੋਵਾਂ ਵਿੱਚੋਂ ਕੋਈ ਮੈਨੂੰ ਡੁੱਬਦਾ ਨਾ ਤਾਰਦਾ।
ਦੋਵਾਂ ਵਿੱਚੋਂ ਕੋਈ ਮੈਨੂੰ ਡੁੱਬਦਾ ਨਾ ਤਾਰਦਾ।
ਕਿਹੜੇ ਘਰ ਜਾਵਾਂ ਇਹੋ ਖੜਾ ਮੈਂ ਵਿਚਾਰਦਾ।
ਕਿਹੜੇ ਘਰ ਜਾਵਾਂ ਇਹੋ ਖੜਾ ਮੈਂ ਵਿਚਾਰਦਾ।
ਹਾਂ, ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ।
ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ।
ਹਾਂ, ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ।
ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ।
ਹਾਂ, ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ।
ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ।
ਹਾਂ, ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ।
ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ।
ਹਾਂ, ਇੱਕ ਘਰ ਰੱਬ ਦਾ ਤੇ ਦੂਜਾ ਆ ਘਰ ਯਾਰ ਦਾ। ਬੋਲ ਸੱਚੇ ਦਰਬਾਰ ਕੀ। ਔਰ ਜਿਹਨੂੰ ਜਿਹਨੂੰ ਚੰਗਾ ਲੱਗਿਆ ਤਾੜੀ ਮਾਰੋ ਇੱਕ ਵਾਰ, ਆਪਣੇ ਆਪਣੇ ਨਾਂ ਦੀ ਮਾਰੋ। ਇੱਕ ਲਾਸਟ ਹਾਜ਼ਰੀ ਆ ਮੇਰੀ, ਔਰ ਉਹ ਇੱਕ ਲਾਸਟ ਹਾਜ਼ਰੀ ਆ, ਉਹ ਛੋਟੀ ਜਿਹੀ ਕਹਿਣ।
ਮੇਰੇ ਬਹੁਤ ਹੀ ਸਤਿਕਾਰਯੋਗ ਨੇ ਦਰਬਾਰ ਪੰਜ ਪੀਰ ਸਰਕਾਰ ਜੈਨਾ ਨਗਰ ਤੋਂ, ਘਾਹ ਮੰਡੀ ਤੋਂ ਵਿਸ਼ੇਸ਼ ਤੌਰ ਤੇ ਬਹੁਤ ਸਾਰਾ ਆਸ਼ੀਰਵਾਦ ਮੀਨਾ ਮਹੰਤ ਜੀ ਔਰ ਜਨਕਰਾਜ ਜੀ, ਇੰਨਾ ਪਿਆਰ, ਇੰਨੀ ਮੁਹੱਬਤ ਭੇਜੀ ਹੈ। ਮੈਂ ਬਹੁਤ ਬਹੁਤ ਰਿਣੀ ਹਾਂ, ਸ਼ੁਕਰਗੁਜ਼ਾਰ ਹਾਂ। ਤੇ ਕਲਾਕਾਰ ਵੀਰਾਂ ਨੇ ਹੁਣ ਕੱਪੜੇ ਪਾੜਨੇ ਸ਼ੁਰੂ ਕਰ ਦਿੱਤੇ ਆ। ਮੇਰੀ ਬੇਨਤੀ ਹੈ, ਆਪਣੇ ਕੋਲ ਸਾਰੀ ਰਾਤ ਪਈ ਹੈ, ਸਾਰਾ ਦਿਨ ਪਿਆ ਆ, ਫਿਰ ਰਾਤ ਪਈ ਆ, ਫਿਰ ਅਗਲਾ ਦਿਨ ਪਿਆ ਆ, ਹਨਾ। ਕਾਹਲੀ ਨਾ ਕਰੋ, ਜੇ ਤੁਸੀਂ ਥੋੜਾ ਸਿਦਕ ਦੇ ਨਾਲ ਗਾਓਗੇ ਤਾਂ ਹੋਰ ਵਧੀਆ ਲੱਗੂਗਾ, ਨਹੀਂ ਤੇ ਫਿਰ ਮੇਰਾ ਕੀ ਆ, ਮੈਂ ਤਾਂ ਘੜੀ ਦੀ ਸੂਈ ਦੇਖਣੀ ਸ਼ੁਰੂ ਕਰ ਦੇਣੀ, 5 ਮਿੰਟ ਹੋ ਗਏ ਤਾਂ 5 ਮਿੰਟ ਹੋ ਗਏ, ਠੀਕ ਹੈ। ਜੇ ਗਾਉਣਾ ਤਸੱਲੀ ਨਾਲ ਵਧੀਆ ਢੰਗ ਦੇ ਨਾਲ, ਹਾਂ ਬਈ ਮੈਂ ਗਾਇਆ ਆ, ਮੈਨੂੰ ਪਤਾ ਲੱਗਿਆ, ਹਨਾ। ਮੈਂ ਉੱਥੇ ਜਾ ਕੇ ਖੜਾ ਹੋਇਆ, ਉੱਥੇ 3-4 ਜਣੇ ਕਲਾਕਾਰ, ਜੇ ਮੈਂ ਅੰਦਰ ਗਿਆ 2-3 ਜਣੇ ਉੱਥੇ, ਪਰ ਜਿਨ੍ਹਾਂ ਨੂੰ ਸੱਦਾ ਪੱਤਰ ਗਿਆ ਆ, ਜਿਨ੍ਹਾਂ ਨੂੰ ਕਿਹਾ ਤੁਹਾਡੀ ਹਾਜ਼ਰੀ, ਉਹਨਾਂ ਦੀਆਂ ਹਾਜ਼ਰੀਆਂ ਹੋਣੀਆਂ ਤਸੱਲੀ ਬਖਸ਼ ਵਧੀਆ ਤਰੀਕੇ ਨਾਲ ਹੋਣਗੀਆਂ। ਜੇ ਕਾਹਲੀ ਪਾਉਣੀ ਆ, ਜਿਹਨੂੰ ਜ਼ਿਆਦੀ ਕਾਹਲੀ ਆ ਉਹ ਇੱਕ ਗਾਣਾ ਗਾਵੇ, ਆਪਣਾ ਸਨਮਾਨ ਲਵੇ ਤੇ ਜਾਵੇ, ਠੀਕ ਹੈ ਜੀ। Thank you.
ਔਰ ਆਓ ਇੱਕ ਲਾਸਟ ਹਾਜ਼ਰੀ। ਮੇਰਾ ਸਭ ਕੁਝ ਬਦਲ ਗਿਆ ਤੇਰੇ ਜਾਣ ਤੋਂ ਪਿੱਛੋਂ ਨੀ, ਮੇਰਾ ਮਾਣ ਜਾ ਟੁੱਟ ਗਿਆ ਧੋਖਾ ਖਾਣ ਦੇ ਪਿੱਛੋਂ ਨੀ। ਇਤਬਾਰ ਦੀਆਂ ਗੱਲਾਂ ਤੋਂ ਡਰ ਜਿਹਾ ਲੱਗਦਾ ਏ, ਹੁਣ ਗੱਲ ਨਹੀਂ ਕਰਦੇ ਇਹਨਾਂ ਪਿਆਰ ਦੇ ਅੱਖਰਾਂ ਦੀ। ਕਦੇ ਮਿਲ ਕੇ ਬੈਠਾਂਗੇ ਤੇ ਬਹਿ ਕੇ ਦੱਸਾਂਗੇ ਕੀ ਜੂਨ ਹੈ ਫਕਰਾਂ ਦੀ, ਕੀ ਜੂਨ ਹੈ ਫਕਰਾਂ ਦੀ। ਤਾੜੀ ਮਾਰੋ ਇੱਕ ਵਾਰ ਪੀਰਾਂ ਫਕੀਰਾਂ ਦੇ ਨਾਂ ਤੇ। ਪਰ ਪੀਰਾਂ ਫਕੀਰਾਂ ਦੇ ਕੁਝ ਸ਼ਾਗਿਰਦ ਇਦਾਂ ਵੀ ਕਰ ਜਾਂਦੇ ਆ। ਹਾਂ, ਕੁਝ ਚੇਲੇ ਹੁੰਦੇ ਗੁਰੂਆਂ ਦੇ ਨਾਲ ਦਗਾ ਕਮਾ ਜਾਂਦੇ, ਕੰਮ ਸਿੱਖ ਕੇ ਹੋਰ ਤੇ ਗੁਰੂ ਕੋਈ ਹੋਰ ਬਣਾ ਜਾਂਦੇ। ਜਿਹੜਾ ਉਂਗਲੀ ਫੜ ਕੇ ਸਿਖਾਵੇ ਗੁਰੂ ਤਾਂ ਉਹੀ ਹੁੰਦਾ ਏ, ਉਹੀ ਹੁੰਦਾ ਏ। ਸੌਦੇ ਦਿਲਾਂ ਦੇ ਸਜਣਾ ਏ, ਵਪਾਰ ਨਹੀਂ ਹੁੰਦੇ। ਹਲਕੇ ਬੰਦੇ, ਹਲਕੇ ਬੰਦੇ ਵਜਨਦਾਰ ਗੱਲਾਂ ਨਹੀਂ ਚੱਲ ਸਕਦੇ, ਚੱਲ ਸਕਦੇ। ਇਸੇ ਲਈ ਫਕਰਾਂ ਦੇ ਬਹੁਤੇ ਯਾਰ ਨਹੀਂ ਹੁੰਦੇ। ਤਾੜੀ ਮਾਰੋ ਜਿਹਨੂੰ ਚੰਗਾ ਲੱਗ ਰਿਹਾ। ਮੇਰਾ ਸਭ ਕੁਝ ਬਦਲ ਗਿਆ ਤੇਰੇ ਜਾਣ ਤੋਂ ਪਿੱਛੋਂ ਨਹੀਂ,
ਮੇਰਾ ਸਭ ਕੁਝ ਬਦਲ ਗਿਆ ਤੇਰੇ ਜਾਣ ਤੋਂ ਪਿੱਛੋਂ ਨੀ।
ਮੇਰਾ ਮਾਣ ਜਾ ਟੁੱਟ ਗਿਆ ਧੋਖਾ ਖਾਣ ਦੇ ਪਿੱਛੋਂ ਨਹੀਂ।
ਸਭ ਕੁਝ ਬਦਲ ਗਿਆ ਤੇਰੇ ਜਾਣ ਤੋਂ ਪਿੱਛੋਂ ਨੀ। ਮੇਰਾ ਮਾਣ ਜਾ ਟੁੱਟ ਗਿਆ ਧੋਖਾ ਖਾਣ ਤੋਂ ਪਿੱਛੋਂ ਨੀ।
ਥੋੜੀ ਲੈ ਵਧਾ ਲਓ।
ਇਤਬਾਰ ਦੀਆਂ ਗੱਲਾਂ ਤੋਂ ਡਰ ਜਿਹਾ ਲੱਗਦਾ ਏ,
ਇਤਬਾਰ ਦੀਆਂ ਗੱਲਾਂ ਤੋਂ ਡਰ ਜਿਹਾ ਲੱਗਦਾ ਏ।
ਹੁਣ ਗੱਲ ਨਹੀਂ ਕਰਦੇ ਇਹਨਾਂ ਪਿਆਰ ਦੇ ਅੱਖਰਾਂ ਦੀ। ਕਦੇ ਮਿਲ ਕੇ ਬੈਠਾਂਗੇ ਤੇ ਬਹਿ ਕੇ ਦੱਸਾਂਗੇ ਕੀ ਜੂਨ ਹੈ,
ਫਕਰਾਂ ਦੀ, ਕੀ ਜੂਨ ਹੈ ਫਕਰਾਂ ਦੀ।
ਹਾਂ, ਕਦੇ ਮਿਲ ਕੇ ਬੈਠਾਂਗੇ ਤੇ ਬਹਿ ਕੇ ਦੱਸਾਂਗੇ ਕੀ ਜੂਨ ਹੈ ਫਕਰਾਂ ਦੀ, ਕੀ ਜੂਨ ਹੈ ਫਕਰਾਂ ਦੀ। ਕਦੇ ਮਿਲ ਕੇ
ਬੈਠਾਂਗੇ ਤੇ ਬਹਿ ਕੇ ਦੱਸਾਂਗੇ ਕੀ ਜੂਨ ਹੈ ਫਕਰਾਂ ਦੀ, ਕੀ ਜੂਨ ਹੈ ਫਕਰਾਂ ਦੀ।
ਕਹਿੰਦਾ ਖੋਰੇ ਕਿਉਂ ਜਿੰਦਾ ਹਾਂ ਇਹ ਸਮਝ ਨਹੀਂ ਪੈਂਦੀ,
ਖੋਰੇ ਕਿਉਂ ਜਿੰਦਾ ਹਾਂ ਮੈਨੂੰ ਸਮਝ ਨਹੀਂ ਪੈਂਦੀ।
ਮੈਂ ਖੋਰੇ ਕਿਉਂ ਜਿੰਦਾ ਹਾਂ ਇਹ ਸਮਝ ਨਹੀਂ ਪੈਂਦੀ,
ਖੋਰੇ ਕਿਉਂ ਜਿੰਦਾ ਹਾਂ ਮੈਨੂੰ ਸਮਝ ਨਹੀਂ ਪੈਂਦੀ।
ਇਹ ਮੌਤ ਵੀ ਤੇਰੇ ਜਿਹੀ ਜਿਹੜੀ ਸਾਰ ਨਹੀਂ ਲੈਂਦੀ। ਖੋਰੇ ਕਿਉਂ
ਜਿੰਦਾ ਹਾਂ ਮੈਨੂੰ ਸਮਝ ਨਹੀਂ ਪੈਂਦੀ, ਖੋਰੇ ਜਿਹੜੀ ਸਾਰ ਨਹੀਂ ਲੈਂਦੀ।
ਅਸੀਂ ਬੰਦੇ ਪੂਜਿਆ ਤਾਂ ਵੀ ਖਾਲੀ ਬੈਠੇ ਆਂ,
ਬੰਦੇ ਪੂਜਿਆ ਤਾਂ ਵੀ ਖਾਲੀ ਬੈਠਿਆ।
ਅਸੀਂ ਬੰਦੇ ਪੂਜਿਆ ਤਾਂ ਵੀ ਖਾਲੀ ਬੈਠੇ ਆਂ।
ਬੰਦੇ ਪੂਜਿਆ ਖਾਲੀ ਨਹੀਂ ਬੈਠਿਆ।
ਲੋਕੀ ਰੱਬ ਨੂੰ ਪਾਉਂਦੇ ਨੇ ਪੂਜਾ ਕਰਕੇ ਪੱਥਰਾਂ ਦੀ। ਕਦੇ ਮਿਲ ਕੇ ਬੈਠਾਂਗੇ,
ਕਦੇ ਬਹਿ ਕੇ ਦੱਸਾਂਗੇ ਕੀ ਜੂਨ ਹੈ ਫਕਰਾਂ ਦੀ, ਕੀ ਜੂਨ ਹੈ ਫਕਰਾਂ ਦੀ।
ਮਿਲ ਕੇ ਬੈਠਾਂਗੇ ਤੇ ਬਹਿ ਕੇ ਦੱਸਾਂਗੇ ਕੀ ਜੂਨ ਹੈ ਫਕਰਾਂ ਦੀ, ਕੀ ਜੂਨ ਹੈ ਫਕਰਾਂ ਦੀ। ਕਦੇ ਔਰ ਮੇਰੇ ਆਦਰਨੀय ਮਨੀ ਸਾਈਂ ਜੀ
ਬਹਿ ਕੇ ਦੱਸਾਂਗੇ ਕੀ ਜੂਨ ਹੈ ਫਕਰਾਂ ਦੀ, ਕੀ ਜੂਨ ਹੈ ਫਕਰਾਂ ਦੀ।
ਹਾਂ, ਕੁਝ ਚੇਲੇ ਹੁੰਦੇ ਗੁਰੂਆਂ ਦੇ ਨਾਲ ਦਗਾ ਕਮਾ ਜਾਂਦੇ,
ਕੁਝ ਚੇਲੇ ਹੁੰਦੇ ਗੁਰੂਆਂ ਦੇ ਨਾਲ ਦਗਾ ਕਮਾ ਜਾਂਦੇ।
ਹਾਂ, ਕੁਝ ਚੇਲੇ ਹੁੰਦੇ ਗੁਰੂਆਂ ਦੇ ਨਾਲ ਦਗਾ ਕਮਾ ਜਾਂਦੇ।
ਕੁਝ ਚੇਲੇ ਹੁੰਦੇ ਗੁਰੂਆਂ ਦੇ ਨਾਲ ਦਗਾ ਕਮਾ ਜਾਂਦੇ।
ਕੰਮ ਸਿੱਖ ਕੇ ਹੋਰ ਤੇ ਗੁਰੂ ਕੋਈ ਹੋਰ ਬਣਾ ਜਾਂਦੇ, ਹੋਰ ਤੇ ਗੁਰੂ
ਕੋਈ ਬਣਾ ਜਾਂਦੇ।
ਕੰਮ ਸਿੱਖ ਕੇ ਹੋਰ ਤੇ ਗੁਰੂ ਕੋਈ ਹੋਰ ਬਣਾ ਜਾਂਦੇ, ਕੇ ਹੋਰ
ਗੁਰੂ ਹੋਰ ਬਣਾ ਜਾਂਦੇ।
ਜਿਹੜਾ ਉਂਗਲੀ ਫੜ ਕੇ ਸਿਖਾਵੇ ਗੁਰੂ ਤਾਂ ਉਹੀ ਹੁੰਦਾ ਏ, ਸੌ ਦੇ ਦਿਲਾਂ ਦੇ ਸੱਜਣਾ ਏ ਵਪਾਰ ਨਹੀਂ ਹੁੰਦੇ। ਹਲਕੇ ਬੰਦੇ ਵਜਨਦਾਰ ਗੱਲਾਂ ਨਹੀਂ ਚੱਲ ਸਕਦੇ, ਇਸੇ ਲਈ ਫਕਰਾਂ ਦੇ ਬਹੁਤੇ ਯਾਰ ਨਹੀਂ ਹੁੰਦੇ। ਹਲਕੇ ਬੰਦੇ ਵਜਨਦਾਰ ਗੱਲਾਂ ਨਹੀਂ ਚੱਲ ਸਕਦੇ, ਇਸੇ ਕਰਕੇ ਯਾਰ ਨਹੀਂ ਹੁੰਦੇ। ਹਲਕੇ ਬੰਦੇ ਵਜਨਦਾਰ ਗੱਲਾਂ ਨਹੀਂ ਚੱਲ ਸਕਦੇ, ਇਸੇ ਲਈ।
ਆਓ ਇੱਕ ਲਾਸਟ ਅੰਤਰਾ ਕਹਿਣ ਲੱਗਿਆ, ਉਹ ਤੋਂ ਬਾਅਦ ਜਿਨ੍ਹਾਂ ਦੀ ਹਾਜ਼ਰੀ ਆ। ਖੋਰੇ ਕਿਉਂ ਜਿੰਦਾ ਹਾਂ ਮੈਨੂੰ ਸਮਝ ਨਹੀਂ ਪੈਂਦੀ,
ਖੋਰੇ ਕਿਉਂ ਜਿੰਦਾ ਹਾਂ ਮੈਨੂੰ ਸਮਝ ਨਹੀਂ ਪੈਂਦੀ।
ਇਹ ਮੌਤ ਵੀ ਤੇਰੇ ਜਈ ਜਿਹੜੀ ਸਾਰ ਨਹੀਂ ਲੈਂਦੀ।
ਜਿੰਦਾ ਹਾਂ ਮੈਨੂੰ ਸਮਝ ਨਹੀਂ ਪੈਂਦੀ, ਇਹ ਮੌਤ ਵੀ ਤੇਰੇ ਨਾਲ ਸਾਰ ਨਹੀਂ ਲੈਂਦੀ।
ਬੰਦੇ ਪੂਜਿਆ ਤਾਂ ਵੀ ਖਾਲੀ ਬੈਠੇ ਆਂ, ਅਸੀਂ ਬੰਦੇ
ਪੂਜਿਆ ਤਾਂ ਵੀ ਖਾਲੀ ਬੈਠਿਆ।
ਹਾਂ, ਅਸੀਂ ਬੰਦੇ ਪੂਜਿਆ ਤਾਂ ਵੀ ਖਾਲੀ ਬੈਠੇ ਆਂ।
ਤੇ ਪੂਜਿਆ ਤਾਂ ਵੀ ਖਾਲੀ ਬੈਠਿਆ।
ਉਹ ਲੋਕੀ ਰੱਬ ਨੂੰ ਪੋ ਜਾਂਦੇ ਪੂਜਾ ਕਰਕੇ ਪੱਥਰਾਂ ਦੀ। ਕਦੇ ਮਿਲ ਕੇ ਬੈਠਾਂਗੇ ਤੇ ਬਹਿ ਕੇ
ਦੱਸਾਂਗੇ ਕੀ ਜੂਨ ਫਕਰਾਂ ਦੀ, ਕੀ ਜੂਨ ਫਕਰਾਂ ਦੀ।
ਕਦੇ ਮਿਲ ਕੇ ਬੈਠਾਂਗੇ ਤੇ ਬਹਿ ਕੇ ਦੱਸਾਂਗੇ ਕੀ ਜੂਨ ਫਕਰਾਂ ਦੀ, ਕੀ ਜੂਨ ਫਕਰਾਂ ਦੀ।
ਕਦੇ ਮਿਲ ਕੇ ਬੈਠਾਂਗੇ ਤੇ ਬਹਿ ਕੇ ਦੱਸਾਂਗੇ ਕੀ ਜੂਨ ਫਕਰਾਂ ਦੀ, ਕੀ ਜੂਨ ਫਕਰਾਂ ਦੀ।
ਕਦੇ ਮਿਲ ਕੇ ਬੈਠਾਂਗੇ ਤੇ ਬਹਿ ਕੇ ਦੱਸਾਂਗੇ ਕੀ ਜੂਨ ਹੈ ਫਕਰਾਂ ਦੀ, ਕੀ ਜੂਨ ਹੈ ਫਕਰਾਂ ਦੀ।
ਕਦੀ ਮਿਲ ਕੇ ਬੈਠਾਂਗੇ, ਕਦੀ ਬਹਿ ਕੇ ਦੱਸਾਂਗੇ ਕੀ ਜੂਨ ਫਕਰਾਂ ਦੀ।
ਅੱਲਾ ਵੇ
ਕਦੇ ਮਿਲ ਕੇ ਬੈਠਾਂਗੇ, ਕਦੇ ਬਹਿ ਕੇ ਦੱਸਾਂਗੇ ਕੀ ਜੂਨ ਫਕਰਾਂ ਦੀ, ਕੀ ਜੂਨ ਫਕਰਾਂ ਦੀ।
ਅੱਲਾ ਵੇ
ਕਦੇ ਮਿਲ ਕੇ ਬੈਠਾਂਗੇ, ਕਦੇ ਬਹਿ ਕੇ ਦੱਸਾਂਗੇ ਕੀ ਜੂਨ ਫਕਰਾਂ ਦੀ, ਕੀ ਜੂਨ ਫਕਰਾਂ ਦੀ।
ਬੋਲ ਸੱਚੇ ਦਰਬਾਰ ਕੀ। ਔਰ ਆਓ ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਤਾੜੀ ਮਾਰੋ ਜਿਹਨੂੰ ਜਿਹਨੂੰ ਚੰਗਾ ਲੱਗਿਆ। ਔਰ ਇੱਕ ਤਾੜੀ ਸਾਊਂਡ ਲਈ ਮਾਰੋ, ਬੜੀ ਅੱਛੀ ਸਾਊਂਡ ਹੈ। ਔਰ ਮੈਂ ਇੱਕ ਗੱਲ ਦੱਸਦਾ, ਮੈਂ ਸਾਈਂ ਜੀ ਨਾਲ ਆਉਂਦਾ ਸੀ, ਉਹ ਉੱਥੇ ਬੈਠਾ ਸੋਚਦਾ ਹੁੰਦਾ ਸੀ ਵੀ ਮੇਰੀ ਵੀ ਕਦੇ ਹਾਜ਼ਰੀ ਲੱਗੂ। ਹੁਣ ਮੈਂ ਬੜਾ ਖੁਸ਼ ਨਸੀਬ ਹਾਂ ਤੇ ਅੱਜ ਮੇਰੀ ਹਾਜ਼ਰੀ ਲੱਗੀ ਹੈ। ਇੱਕ ਤਾੜੀ ਮਾਰੋ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਲਈ। ਜੈਕਾਰਾ ਬਾਪੂ ਲਾਲ ਬਾਦਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ।
ਚੰਗਾ ਲੱਗਿਆ? ਤਾੜੀਆਂ ਮਾਰ ਦਿਓ ਹਲਕੀਆਂ ਜਿਹੀਆਂ।
ਤਾੜੀ ਲਾਇਆ ਕਰੋ ਵੀ ਜ਼ੋਰਦਾਰ ਜਰਾ, ਬਾਬਿਆਂ ਦੇ ਦਰਬਾਰ ਤੇ ਆ। ਬੌਂਸਰ ਸਾਥੀ ਤਾੜੀ ਲਾ ਰਹੇ ਆ, ਤੁਸੀਂ ਵੀ ਲਾਓ ਯਾਰ, ਡਰ ਕੇ ਲਾ ਦਿਆ ਕਰੋ। ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ, ਜ਼ੋਰਦਾਰ ਤਾੜੀ। ਸਰਕਾਰ ਲਾਲ ਬਾਦਸ਼ਾਹ ਦਾ ਮੇਲਾ ਚੱਲ ਰਿਹਾ ਹੈ ਔਰ ਸਰਕਾਰ ਦੇ ਚਰਨਾਂ ਦੇ ਵਿੱਚ ਆਪਾਂ ਸਾਰੇ ਜਣੇ ਹਾਜ਼ਰੀਆਂ ਭਰ ਰਹੇ ਹਾਂ। ਸਾਰੇ ਫਨਕਾਰ, ਸਾਰੇ ਕਲਾਕਾਰਾਂ ਦੀ ਆਪਣੇ ਸਮੇਂ ਦੇ ਮੁਤਾਬਕ ਜਿਹੜੀ ਹਾਜ਼ਰੀ ਹੋ ਰਹੀ ਹੈ, ਬਹੁਤ ਅੱਛੇ ਤੇ ਸੁਚੱਜੇ ਢੰਗ ਦੇ ਨਾਲ ਹਾਜ਼ਰੀਆਂ ਹੋ ਰਹੀਆਂ।
ਸਮਾਂ ਇੱਥੇ ਆਪਾਂ ਜ਼ਰੂਰ ਸਾਰਿਆਂ ਨੇ ਬਚਾ ਕੇ ਰੱਖਣਾ ਹੈ। ਸਾਡੇ ਬਹੁਤ ਸਤਿਕਾਰਯੋਗ, ਬਹੁਤ ਪਿਆਰੀ ਤੇ ਮਿੱਠੀ ਜਿਹੀ ਆਵਾਜ਼ ਦਾ ਸੰਮੇਲ ਅਨੁਰਾਧਾ ਜੀ, ਜਿਨ੍ਹਾਂ ਦੀ ਹੁਣ ਹਾਜ਼ਰੀ ਹੋਵੇਗੀ। ਉਹਨਾਂ ਤੋਂ ਬਾਅਦ ਅਸ਼ਰਫ ਸਾਵਰੀ ਜੀ ਹੈ ਨਾ, ਉਹਨਾਂ ਦੀ ਹਾਜ਼ਰੀ ਹੋਵੇਗੀ ਇਦਾਂ ਹੀ, ਠੀਕ ਹੈ। ਤੇ ਹੁਣ ਆਪਾਂ ਬੜੇ ਸਤਿਕਾਰ ਦੇ ਨਾਲ, ਓਕੇ ਜੀ ਸਰ, ਹਨਾ, ਕਿਉਂਕਿ ਸਮਾਂ ਜਿਹੜਾ ਹੈ ਅਸੀਂ ਵੀ ਦੇਖੀਏ ਸਾਰੇ, ਅਸੀਂ ਕਹਿੰਦੇ ਜਿੰਨੇ ਵੀ ਕਲਾਕਾਰ ਆਏ ਆ ਸਾਰੇ, ਜਿੰਨੇ ਵੀ ਇੱਕ ਇੱਕ ਦੋ ਦੋ ਬੋਲ, ਜਿੰਨਾ ਵੀ ਸਮਾਂ ਜਿਹੜਾ ਹੈ ਸਰਕਾਰ ਦਾ, ਕੋਈ ਹੋਰ ਕਿਸੇ ਦੇ ਜੇ ਗੁੱਸਾ ਗਿੱਲਾ ਨਹੀਂ, ਇਹ ਸਰਕਾਰ ਦਾ ਸਮਾਂ ਹੈ ਜਿੰਨਾ ਵੀ ਸਾਰਿਆਂ ਨੂੰ ਮਿਲਦਾ ਹੈ। ਤੇ ਬੜੇ ਸਤਿਕਾਰ ਦੇ ਨਾਲ ਇਦਾਂ ਹੀ ਸਾਰਿਆਂ ਨੇ ਹਾਜ਼ਰੀਆਂ ਭਰਨੀਆਂ। ਤੇ ਆਓ ਸਰਕਾਰ ਦੇ ਚਰਨਾਂ ਦੇ ਵਿੱਚ ਜਿੰਨੀ ਵੀ ਸੰਗਤ ਖੜੀ ਹੈ, ਖੜਿਆਂ ਨੂੰ ਬੇਨਤੀ ਹੈ ਤੁਸੀਂ ਦੋਵੇਂ ਹੱਥ ਉੱਚੇ ਕਰੋ ਜਰਾ। ਜੈਕਾਰਾ ਅਲਮਸਤ ਦਾਤਾ ਲਾਲ ਬਾਦਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ, ਬੋਲ ਸੱਚੇ ਦਰਬਾਰ ਕੀ। ਤੇ ਇੱਕ ਤਾੜੀ ਲਾਲ ਬਾਦਸ਼ਾਹ ਦੇ।